ਪੰਜਾਬ ਸਰਕਾਰ ਹਾਏ ਹਾਏ, ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਜਸਵੀਰ ਸਿੰਘ, ਸੂਬਾ ਕਮੇਟੀ ਮੈਂਬਰ ਪੰਜਾਬ, ਕੈਸ਼ੀਅਰ ਹਾਂ ਜੀ, ਭੁੱਚੋ ਤੋਂ ਬਿਲੋਂਗ ਕਰਦਾ ਜੀ। ਜੋ ਅੱਜ ਅਸੀਂ ਇਹ ਰੋਸ ਰੈਲੀ ਕਰ ਰਹੇ ਹਾਂਗੇ, ਇਹ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੁਆਰਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੀਆਂ ਜਾ ਰਹੀਆਂ ਹਨ। ਸਾਡੀਆਂ ਪੰਜਾਬ ਦੇ ਵਿੱਚ ਸੱਤ ਜਥੇਬੰਦੀਆਂ ਨੇ। ਪੰਜਾਬ ਸਰਕਾਰ ਦੇ ਨੁਮਾਇੰਦੇ ਤੇ ਮੰਤਰੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੰਨ ਲਓ ਜੋ ਵੋਟਾਂ ਨੇ ਸਾਨੂੰ ਪਾਓ, ਉਸ ਤੋਂ ਬਾਅਦ ਤੁਹਾਨੂੰ ਅਸੀਂ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਾਂਗੇ ਕਿ ਠੇਕੇਦਾਰੀ ਸਿਸਟਮ ਖਤਮ ਕਰਕੇ ਤੁਹਾਨੂੰ ਸਿੱਧੀ ਅਦਾਇਗੀ ਕਰਾਂਗੇ। ਲੇਕਿਨ ਸਾਨੂੰ ਝੂਠੇ ਲਾਰੇ ਦੇ ਕੇ ਇਹ ਸਰਕਾਰ ਨੇ ਕੋਈ ਕੰਮ ਨਹੀਂ ਸਾਡਾ ਕੀਤਾ। ਇਹ ਪਾਲਿਸੀ, ਜੋ ਪਾਲਿਸੀ ਬਣੀ ਐ ਐਤਕੀਂ ਨਵੀਂ, ਇਹ ਅਫਸਰਸ਼ਾਹੀ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਵਿੱਚ ਬਹਾ ਕੇ ਫਿਰ ਪਾਲਿਸੀ ਤਿਆਰ ਕੀਤੀ ਜਾਊਗੀ, ਲੇਕਿਨ ਸਾਨੂੰ ਬਹਾਉਣ ਦੀ ਬਜਾਏ ਠੇਕੇਦਾਰਾਂ ਨਾਲ ਮੀਟਿੰਗਾਂ ਕਰਕੇ ਇਹ ਸਾਡੇ ਪੱਲੇਦਾਰਾਂ ਨਾਲ ਘੋਰ ਅਪਰਾਧ ਕੀਤਾਗਾ ਤੇ ਅਸੀਂ ਇਸ ਪਾਲਿਸੀ ਨੂੰ ਸਿਰੇ ਤੋਂ ਨਕਾਰ ਦਿਆਂਗੇ। ਵਾਅਦੇ ਤਾਂ ਇਹਨਾਂ ਨੇ ਬਹੁਤ ਕੀਤੇ ਸੀਗੇ, ਲੇਕਿਨ ਗਰੀਬ ਮਜ਼ਦੂਰਾਂ ਪ੍ਰਤੀ ਇਹਨਾਂ ਨੇ, ਨਾ ਤਾਂ ਇਹਨਾਂ ਦੀ ਸਰਕਾਰ ਨੇ, ਨਾ ਹੀ ਮੁੱਖ ਮੰਤਰੀ ਨੇ ਅੱਜ ਤੱਕ ਇੱਕ ਵੀ ਗੱਲ ਨਹੀਂ ਕੀਤੀ ਗੀ।
ਕੀ ਮੰਗਾਂ ਨੇ ਤੁਹਾਡੀਆਂ ਪ੍ਰਮੁੱਖ ਤੌਰ ਤੇ? ਕਿਸ ਤਰ੍ਹਾਂ ਅੱਜ ਪ੍ਰਦਰਸ਼ਨ ਕੀਤਾ ਗਿਆ?
ਮੁੱਖ ਮੰਗਾਂ ਇਹੀ ਹੈ ਸਾਡੀਆਂ ਕਿ ਫੂਡ ਏਜੰਸੀਆਂ ਦੇ ਵਿੱਚੋਂ ਠੇਕੇਦਾਰੀ ਖਤਮ ਕਰਕੇ ਸਿੱਧੀ ਪੱਲੇਦਾਰਾਂ ਨੂੰ, ਜੋ ਠੇਕੇਦਾਰਾਂ ਨੂੰ ਰੇਟ ਦੇ ਰਹੇ ਹੈਗੇ 50 ਅਬੱਵ ਤੇ, ਉਹ ਸਿੱਧੇ ਪੱਲੇਦਾਰਾਂ ਨੂੰ ਦਿੱਤੇ ਜਾਣ। ਤੇ ਜੋ ਮੰਨ ਲਓ ਐਸਓਆਰ ਦੇ ਵਿੱਚ ਭਾਰਤ ਸਰਕਾਰ ਵਾਅਦਾ ਕਰਦੀ ਹੈ, ਲੇਕਿਨ ਉਲਟਾ ਪੰਜਾਬ ਸਰਕਾਰ ਇਹ ਰੇਟ ਵਧਾਉਣ ਦੀ ਬਜਾਏ ਇਸ ਸਾਲ ਘਟਾ ਦਿੰਦੀ ਹੈ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਅਬੱਬਾਂ ਦੀ ਖੁੱਲ੍ਹ ਹੁੰਦੀ ਸੀਗੀ, ਲੇਕਿਨ ਉਦੋਂ ਬਾਅਦ 110 ਤੋਂ ਲੈ ਕੇ ਉਦੋਂ ਬਾਅਦ 75 ਹੋ ਗਏ, 75 ਤੋਂ 50 ਹੋ ਗਏ, 50 ਤੋਂ ਹੁਣ 30 ਕਰਤੇ। ਜਦੋਂ ਕਿ ਸੈਂਟਰ ਗਵਰਨਮੈਂਟ ਨੇ 25% ਦਾ ਵਾਅਦਾ ਕੀਤਾਗਾ, ਲੇਕਿਨ ਇਹ ਨਿਕੰਮੀ ਸਰਕਾਰ, ਭਗਵੰਤ ਮਾਨ ਸਰਕਾਰ, ਜਿਹੜੀ ਕਹਿੰਦੀ ਸੀਗੀ ਇਹ ਸੱਥਾਂ 'ਚ ਚੱਲਿਆ ਕਰੂਗੀ, ਲੇਕਿਨ ਇਹ ਸੱਥਾਂ 'ਚੋਂ ਚੱਲਣ ਦੀ ਬਜਾਏ ਇਹ ਹੁਣ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਜੀ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਅੱਗੇ ਤੁਹਾਡਾ ਕੀਤਾ ਜੇ ਮੰਗਾਂ ਨਾ ਮੰਨੀਆਂ?
ਜੇ ਇਹ ਮੰਗਾਂ ਨਾ ਮੰਨੀਆਂ ਤਾਂ ਜੋ ਸਾਡੀ ਸੰਘਰਸ਼ ਕਮੇਟੀ ਹੈ, ਉਹ ਜੋ ਵੀ ਪ੍ਰੋਗਰਾਮ ਉਲੀਕੂਗੀ, ਸਾਡੀ ਜਥੇਬੰਦੀ ਦਾ ਪ੍ਰਧਾਨ ਸਰਦਾਰ ਸਿੰਦਰਪਾਲ ਸਿੰਘ ਬਰਨਾਲਾ ਜੋ ਵੀ ਸਾਨੂੰ ਐਕਸ਼ਨ ਦੇਣਗੇ, ਅਸੀਂ ਉਹ ਕਰਾਂਗੇ। ਹੋ ਸਕਦਾਗਾ ਇਹ ਤੋਂ ਬਾਅਦ ਅਸੀਂ ਪੰਜਾਬ ਬੰਦ ਦਾ ਵੀ ਮੁਕੰਮਲ ਬਾਈਕਾਟ ਕਰ ਸਕਦੇ।
ਅੱਜ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕੀਤਾ ਗਿਆ?
ਪ੍ਰਦਰਸ਼ਨ ਤਾਂ ਇਹ ਮੰਨ ਲਓ ਸ਼ਾਂਤਮਈ ਅੱਜ ਕੀਤਾ ਗਿਆਗਾ। ਸਾਰੀਆਂ ਮੰਨ ਲਓ ਆਪਣੇ ਜਿੰਨੇ ਵੀ ਛੇ ਡਿਪੂ ਆ ਬਠਿੰਡਾ ਜ਼ਿਲ੍ਹੇ ਦੇ ਵਿੱਚ, ਉਹ ਕੰਮ ਬੰਦ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ ਜੀ ਸ਼ਾਂਤਮਈ।
ਮੈਂ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਬਠਿੰਡਾ ਡਿਪੂ ਦਾ ਪ੍ਰਧਾਨ ਹਾਂ ਜੀ। ਅੱਜ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਾਰੇ ਜ਼ਿਲ੍ਹੇ ਵੱਲੋਂ ਆਲ ਜ਼ਿਲ੍ਹਿਆਂ ਦੇ ਵਿੱਚ ਵੀ ਰੈਲੀ ਕਰ ਰਹੇ ਹਾਂ। ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਸਰਕਾਰ ਨੇ ਕੋਈ ਵੀ ਵਾਅਦਾ ਨਹੀਂ ਸਿਰੇ ਚੜ੍ਹਾਇਆ। ਸਾਡੇ ਤੋਂ ਸਰਕਾਰ ਨੇ ਧੋਖੇ ਨਾਲ ਵੋਟਾਂ ਪਵਾਈਆਂ।
ਉਦੋਂ ਕਹਿੰਦੇ ਸੀ ਕੋਡ ਲੱਗਿਆ ਹੋਇਆ, ਤੁਹਾਡਾ ਕੋਡ ਤੋਂ ਬਾਅਦ ਕੰਮ ਕਰ ਦਾਂਗੇ। ਆਹ ਦੇਖੋ, ਅੱਜ ਸਾਡਾ ਕੋਡ ਤੋਂ ਬਾਅਦ ਸਰਕਾਰ ਨੇ ਕੰਮ ਕੀਤਾ। ਮਜ਼ਦੂਰ ਮਾਰੂ ਨੀਤੀ ਪਾਲਿਸੀ ਸਾਡੇ ਲਿਆ ਕੇ ਮੱਥੇ ਮਾਰੀ। ਜੋ ਠੇਕੇਦਾਰਾਂ ਦੇ ਬਿਲਕੁਲ ਠੇਕੇਦਾਰਾਂ ਦੀ ਗੱਲ ਸੁਣਦੀ ਆ ਸਰਕਾਰ। ਅੱਜ ਤੱਕ ਮਜ਼ਦੂਰ ਦਾ ਨਾ ਹੀ ਇਹਨਾਂ ਨੇ ਭਲਾ ਕੀਤਾ। ਅੱਜ 2.5-3 ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਕਿਸੇ ਮਜ਼ਦੂਰ ਦੀ ਵੀ ਮਾਨ ਸਾਹਿਬ ਨੇ ਅੱਜ ਤੱਕ ਕਦੇ ਵੀ ਕੋਈ ਸਪੀਚ ਨਹੀਂ ਦਿੱਤੀ ਵੀ ਕਿਤੇ ਮਜ਼ਦੂਰ ਦਾ ਭਲਾ ਹੁੰਦਾ ਹੋਵੇ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ?
ਅੱਜ ਸਾਡਾ ਦੇਖੋ ਜੀ, ਪਹਿਲਾਂ ਤਾਂ ਪਿਛਲੇ 7 ਮਹੀਨਿਆਂ ਤੋਂ ਸੰਗਰੂਰ ਧਰਨਾ ਚੱਲੀ ਜਾਂਦਾ। ਧਰਨੇ ਦੇ ਵਿੱਚ ਅਸੀਂ ਜ਼ੋਰੋ ਜ਼ੋਰ ਨਾਲ ਬੈਠੇ ਹਾਂ, 7 ਮਹੀਨੇ ਹੋ ਗਏ। ਕਿਸੇ ਪਾਰਟੀ ਦੇ ਨੁਮਾਇੰਦੇ ਨੇ ਜਾਂ ਕੋਈ ਸਰਕਾਰ ਦੇ ਮੰਤਰੀ ਨੇ ਅੱਜ ਤੱਕ ਸਾਡੀ ਉੱਥੇ ਕਿਸੇ ਨੇ ਬਾਤ ਨਹੀਂ ਪੁੱਛੀ। ਸਾਡੀ ਕਮੇਟੀ ਦਾ ਫੈਸਲਾ ਹੁੰਦਾ ਜੋ ਅੱਜ ਧਰਨਾ ਸਾਡਾ ਕੁਝ ਵਰਕਰਾਂ ਦਾ, ਜੇ ਸਾਡੀ ਕਮੇਟੀ ਕਹਿੰਦੀ ਹੈ ਸਾਨੂੰ ਧਰਨੇ ਨੂੰ ਹੋਰ ਸੰਘਰਸ਼ ਨੂੰ ਤੇਜ਼ ਕਰਨਾ ਪਊਗਾ। ਜੋ ਸਾਡਾ ਅੱਜ ਦਾ ਧਰਨਾ ਹੈ ਜਾਂ ਰੈਲੀ ਪ੍ਰਦਰਸ਼ਨ ਕਰ ਰਹੇ ਹਾਂ, ਇਹ ਤਾਂ ਅਸਲ ਅਸੀਂ ਕੁਝ ਹੀ ਬੰਦੇ ਬੁਲਾਇਆ। ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤਾਂ ਸਾਨੂੰ ਸਾਰਾ ਆਲ ਵਰਗ ਜ਼ਿਲ੍ਹੇ ਨੂੰ ਇਕੱਠੇ ਹੋ ਕੇ ਸਰਕਾਰ ਦੇ ਬਾਹਰ 'ਚ ਬੈਠਣ ਤੇ ਮਜਬੂਰ ਹੋਣਾ ਪਊਗਾ। ਧੰਨਵਾਦ।
ਆ ਦੇ ਦਿਓ ਪ੍ਰੈਸ।